ਆ ਸਕੇ।
ਮਨ ਤਨ ਪਿਆਸ ਦਰਸ਼ਨ ਘਣੇ, ਕੋਈ ਆਣ ਮਿਲਾਵੈ ਮਾਏ।
ਸਤਿਗੁਰੂ ਗੁਰੂ ਗਰੀਬ ਨਵਾਜ ਕਿਰਪਾ ਕਰ ਰਹੇ ਨੇ। ਮਨ ਤਨ ਪਿਆਸ ਦਰਸ਼ਨ ਘਣੀ, ਮਨ ਦੇ ਅੰਦਰ ਵੀ ਦਰਸ਼ਨਾਂ ਦੀ ਘਣੀ ਪਿਆਸ ਹੈ, ਬਹੁਤ ਵੱਡੀ ਆਸ ਹੈ। ਕੋਈ ਆਣ ਮਿਲਾਵੇ ਮਾਏ, ਕਿ ਸਾਨੂੰ ਕੋਈ ਆਣ ਕਰਕੇ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਮਿਲਾ ਦੇਵੇ। ਸੰਗਤ ਜੀ, ਦਰਸ਼ਨ ਕੀ ਨੇ? ਵਿਦਵਾਨਾਂ ਨੇ ਧਾਰਮਿਕ ਗ੍ਰੰਥਾਂ ਦੇ ਅੰਦਰ ਇਹ ਚਾਰ ਪ੍ਰਕਾਰ ਦੇ ਦਰਸ਼ਨ ਮੰਨੇ ਨੇ। ਪਹਿਲੇ ਹੈ ਸੁਪਨ ਦਰਸ਼ਨ। ਜਿਵੇਂ ਕੋਈ ਸਮਾਧੀ ਲਾ ਕਰਕੇ ਬੈਠਾ ਹੋਵੇ ਜਾਂ ਕਿਸੇ ਨੂੰ ਸੁਪਨਾ ਆ ਰਿਹਾ ਹੋਵੇ, ਸੁਪਨੇ ਅੰਦਰ ਹੀ ਪ੍ਰਮਾਤਮਾ ਦੇ ਦਰਸ਼ਨ ਹੋ ਜਾਣ, ਉਹਨੂੰ ਆਪਾਂ ਕਹਿ ਸਕਦੇ ਹਾਂ ਇਹ ਜੀ ਸੁਪਨ ਦਰਸ਼ਨ, ਸੁਪਨੇ ਦੇ ਅੰਦਰ ਦਰਸ਼ਨ ਹੋਏ। ਅਗਰ ਜਗਿਆਸੂ ਜੀਵ ਨੂੰ, ਗੁਰੂ ਕੇ ਸਿੱਖ ਨੂੰ ਸੁਪਨੇ ਅੰਦਰ ਦਰਸ਼ਨ ਹੁੰਦੇ ਨੇ ਨਾ, ਉਹ ਗੁਰੂ ਦਾ ਕੋਟਾਨ ਕੋਟ ਸ਼ੁਕਰਾਨਾ ਕਰਦਾ ਹੈ ਕਿ ਮੈਨੂੰ ਸੁਪਨੇ ਅੰਦਰ ਹੀ ਦਰਸ਼ਨ ਹੋ ਗਏ। ਸੁਪਨੇ ਆਇਆ ਭੀ ਗਿਆ ਮੈਂ ਜਲ ਭਰਿਆ ਰੋਏ, ਆਏ ਨਾ ਸਕਾ ਤੁਝ ਕੰਨ ਪਿਆਰੇ ਭੇਜ ਨਾ ਸਕਾ ਕੋਏ। ਗੁਰੂ ਕਾ ਸਿੱਖ ਕਹਿੰਦਾ ਹੈ, ਮੈਨੂੰ ਐਸੀ ਨੀਂਦ ਆਵੇ ਜਿਸ ਨੀਂਦ ਦੇ ਅੰਦਰ ਪ੍ਰਮਾਤਮਾ ਦਾ ਦਰਸ਼ਨ ਹੋਵੇ। ਆਓ ਸੁਭਾਗੀ ਨੀਂਦੜੀਏ ਮਤ ਸੋ ਦੇਖਾ ਸੋਏ। ਮੈਂ ਪਰਮਾਤਮਾ ਦੇ ਦਰਸ਼ਨ ਇਸ ਨੀਂਦ ਦੇ ਅੰਦਰ ਸੁੱਤਿਆਂ ਹੋਇਆਂ ਹੀ ਕਰ ਲਵਾਂ। ਇਹ ਸੁਪਨੇ ਦੇ ਵਿੱਚ ਲਿਆ ਹੋਇਆ ਦਰਸ਼ਨ, ਆਇਆ ਹੋਇਆ ਦਰਸ਼ਨ, ਇਹ ਵੀ ਸਕਿਆਤ ਹੋ ਜਾਂਦਾ ਹੈ। ਸਤਿਗੁਰ ਕਹਿੰਦੇ ਪਹਿਲੇ ਨੇ ਸੁਪਨ ਦਰਸ਼ਨ, ਫਿਰ ਦੂਜੇ ਨੇ ਚਿੱਤਰ ਦਰਸ਼ਨ। ਹੁਣ ਆਪਾਂ ਜਿਵੇਂ ਕਿਸੇ ਗੁਰੂ ਪੈਗੰਬਰ ਦੀ ਤਸਵੀਰ ਦੇਖਦੇ ਹਾਂ ਜਾਂ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਕਿਉਂਕਿ ਸਤਿਗੁਰੂ ਜੀਆਂ ਦੀ ਤਸਵੀਰ ਤੇ ਬਣਾਈ ਨਹੀਂ ਜਾ ਸਕਦੀ ਜਿੰਨਾ ਉਹਨਾਂ ਦੇ ਚਿਹਰੇ ਦਾ ਜਲਾਲ ਹੈ, ਪਰ ਹਾਂ ਸਾਨੂੰ ਤਸਵੀਰ ਦੇਖ ਕਰਕੇ ਇਹ ਪਤਾ ਲੱਗਦਾ ਹੈ ਸਾਡੇ ਕਲਗੀਧਰ ਪਿਤਾ ਦਸਮ ਪਿਤਾ ਬਾਣਾ ਪਹਿਨਿਆ ਕਰਦੇ ਸਨ, ਸ਼ਸਤਰ ਬਸਤਰ ਸਜਾਇਆ ਕਰਦੇ ਸਨ, ਸੀਸ ਦੇ ਉੱਪਰ ਸੋਹਣਾ ਦੁਮਾਲਾ ਸਾਹਿਬ ਸਜਾਇਆ ਕਰਦੇ ਸਨ। ਇਹ ਕੀ ਹੈ ਜੀ? ਇਹ ਹੈ ਜੀ ਚਿੱਤਰ ਦਰਸ਼ਨ, ਤਸਵੀਰ ਵਾਲੇ ਦਰਸ਼ਨ। ਤੀਜੇ ਦਰਸ਼ਨ ਨੇ ਸ਼ਰਵਣ ਦਰਸ਼ਨ। ਜਿਵੇਂ ਮੈਂ ਹੁਣੇ ਕਲਗੀਧਰ ਪਿਤਾ ਦਾ ਬਾਣਾ ਦੱਸਿਆ, ਸ਼ਸਤਰ ਦੱਸੇ, ਤੁਹਾਡੀਆਂ ਅੱਖਾਂ ਸਾਹਮਣੇ ਆ ਗਿਆ ਹੈ ਨਾ ਜੀ ਸੁਣ ਕਰਕੇ। ਇਸੇ ਪ੍ਰਕਾਰ ਜਦੋਂ ਗੁਰੂ ਦੀ ਸਿਫਤ ਇਹਨਾਂ ਕੰਨਾਂ ਦੁਆਰਾ ਸੁਣਾਂਗੇ, ਉਹਨੂੰ ਕਿਹਾ ਜਾਂਦਾ ਹੈ ਜੀ ਸਰਵਣ ਦਰਸ਼ਨ।
ਕੰਨਾਂ ਦੇ ਨਾਲ ਸੁਣ ਕਰਕੇ ਦਰਸ਼ਨ ਕਰ ਲੈਣੇ, ਉਹਨੂੰ ਆਪਾਂ ਕਵਾਂਗੇ ਸਰਵਣ ਦਰਸ਼ਨ। ਚੌਥੇ ਦਰਸ਼ਨ ਨੇ ਸਾਖਿਆਤ ਦਰਸ਼ਨ, ਪ੍ਰਤੱਖ ਦਰਸ਼ਨ। ਜਿਵੇਂ ਆਪ ਸਰਬੱਤ ਸੰਗਤਾਂ ਭਾਵਨਾ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਦਰਸ਼ਨ ਕਰ ਰਹੇ ਹੋ, ਇਹਨਾਂ ਨੂੰ ਕਿਹਾ ਜਾਂਦਾ ਹੈ ਜੀ ਪ੍ਰਤੱਖ ਦਰਸ਼ਨ। ਜਦੋਂ ਮਾਇਆ ਦੇ ਅੰਧੇਰੇ, ਮੋਹ ਦੇ ਹਨੇਰੇ ਖਤਮ ਹੋ ਜਾਂਦੇ ਨੇ ਨਾ, ਜੀਵ ਦੀ ਵਿਕਾਰਾਂ ਦੀ ਮੈਲ ਜਿਹੜੀ ਹੈ ਗੁਰੂ ਦੇ ਸ਼ਬਦ ਰਾਹੀਂ ਉਤਰ ਜਾਂਦੀ ਹੈ। ਗੁਰੂ ਦਾ ਦਰਸ਼ਨ ਕਰਕੇ, ਗੁਰੂ ਨੂੰ ਵਡਿਆ ਕਰਕੇ, ਗੁਰੂ ਦੇ ਗੁਣ ਗਾ ਕਰਕੇ, ਉਦੋਂ ਫਿਰ ਸਤਿਗੁਰੂ ਗੁਰੂ ਗਰੀਬ ਨਵਾਜ ਕਹਿੰਦੇ ਸਾਖਿਆਤ ਦਰਸ਼ਨ ਹੁੰਦੇ ਨੇ, ਪ੍ਰਤੱਖ ਦਰਸ਼ਨ ਹੁੰਦੇ ਨੇ। ਜਿਹਨੂੰ ਪ੍ਰਤੱਖ ਦਰਸ਼ਨ ਹੋ ਜਾਣ, ਉਹ ਫਿਰ ਜੀਵ ਭਾਗਾਂ ਵਾਲਾ ਹੈ। ਇੱਕ ਵਾਰ ਇਹ ਪੰਕਤੀ ਦੁਬਾਰਾ ਪੜ੍ਹੋ ਜੀ।
ਮਨ ਤਨ ਪਿਆਸ ਦਰਸ਼ਨ ਕਣੇ, ਕੋਈ ਆਨ ਮਿਲਾਵੈ ਮਾਏ।
ਸਤਿਗੁਰ ਕਹਿੰਦੇ ਜਗਿਆਸੂ ਜੀਵ, ਜੀਵ ਇਸਤਰੀ, ਮਨ ਤਨ ਪਿਆਸ ਦਰਸ਼ਨ ਘਣੀ। ਮਨ ਦੇ ਅੰਦਰ, ਤਨ ਦੇ ਅੰਦਰ ਇਹ ਭਾਰੀ ਦਰਸ਼ਨਾਂ ਦੀ ਪਿਆਸ ਲੱਗੀ ਹੋਈ ਹੈ, ਕੋਈ ਆਣ ਮਿਲਾਵੇ ਮਾਏ। ਆਪਾਂ ਸਭਨਾਂ ਨੇ ਸਤਿਗੁਰੂ ਜੀਆਂ ਨੂੰ ਬੇਨਤੀ ਕਰਨੀ, ਸਤਿਗੁਰੂ ਤੇਰੇ ਦਰਸ਼ਨ ਹੀ ਸਾਡੀ ਜੀਵਨ ਨੇ, ਜ਼ਿੰਦਗੀ ਨੇ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਆਪਾਂ ਸਤਿਗੁਰੂ ਜੀਆਂ ਨੂੰ ਇਹ ਕਹਿਣਾ ਹੈ, ਸਤਿਗੁਰੂ ਜਿੰਨਾ ਤੱਕ ਤੁਹਾਡੇ ਦਰਸ਼ਨ ਨਹੀਂ ਨਾ ਕੀਤੇ, ਓਨਾ ਤੱਕ ਸਾਡਾ ਦਿਨ ਸਫਲਾ ਨਹੀਂ। ਜਿੰਨਾ ਤੱਕ ਤੁਹਾਡੇ ਦਰਸ਼ਨ ਨਾ ਹੋਣ, ਓਨਾ ਤੱਕ ਸਾਡੇ ਭਾਗ ਚੰਗੇ ਨਹੀਂ ਬਣਦੇ, ਸਾਡੀ ਤਕਦੀਰ ਨਹੀਂ ਬਣਦੀ। ਜਦੋਂ ਤੁਹਾਡੇ ਦਰਸ਼ਨ ਹੋ ਜਾਣ, ਉਦੋਂ ਹਰ ਇੱਕ ਕੀਤਾ ਹੋਇਆ ਕਾਰਜ ਜਿਹੜਾ ਉਹ ਸਫਲਾ ਹੋ ਜਾਂਦਾ ਹੈ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਨੀਤ। ਦਿਨ ਹੀ ਰਾਤ ਦਰਸ਼ਨਾਂ ਦੇ ਵਾਸਤੇ ਸਾਡੇ ਹਿਰਦੇ ਅੰਦਰ ਪਿਆਸ ਜਾਗੇ। ਦਰਸ਼ਨ ਪਿਆਸ।